ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਇੱਦਾਂ ਹੀ ਅੱਗੇ ਪਿਆਰ ਦਿੰਦੇ ਰਹੋ। ਤੁਸੀਂ ਅੰਬ ਦਾ ਅਚਾਰ ਤਾਂ ਬਹੁਤ ਸੁਣਿਆ ਹੋਣਾ ਆ, ਨਿੰਬੂ ਦਾ ਅਚਾਰ, ਪਰ ਅੱਜ ਅਸੀਂ ਕਰੇਲਿਆਂ ਦਾ ਅਚਾਰ ਪਾਵਾਂਗੇ। ਆਜੋ ਤੁਹਾਨੂੰ ਦੱਸ ਦਈਏ ਸਮੱਗਰੀ ਕੀ ਹੈ। ਕਰੇਲੇ, ਇਹਨਾਂ ਨੂੰ ਕੱਟ ਕੇ ਧੁੱਪੇ ਥੋੜ੍ਹਾ ਜਿਹਾ ਸੁਕਾ ਕੇ ਫਿਰ ਫਰਾਈ ਕਰ ਲਿਓ ਇਸ ਤਰ੍ਹਾਂ। ਪਿਆਜ਼ ਨੂੰ ਲਾਈਟ ਬਰਾਊਨ ਇੱਦਾਂ ਭੁੰਨ ਲੈਣਾ ਆ। ਜੀਰਾ ਇਸ ਤਰ੍ਹਾਂ ਪੀਹ ਕੇ ਰੱਖ ਲੈਣਾ ਆ। ਇਹ ਹੈ ਰਤਨਜੋਤ, ਠੀਕ ਹੈ, ਇਸ ਨੂੰ ਵੀ ਪੀਹ ਲੈਣਾ ਆ। ਆਹ ਕਾਲੀਆਂ ਮਿਰਚਾਂ, ਲੂਣ ਤੇ ਸਿਰਕੇ ਦੇ ਵਿੱਚ ਅਸੀਂ, ਕਾਲੇ ਸਿਰਕੇ ਵਿੱਚ ਅਸੀਂ ਦੋ ਗੁੜ ਨੂੰ ਉਬਾਲ ਲਿਆ ਹੈ ਚੰਗੀ ਤਰ੍ਹਾਂ। ਆਹ ਇਸ ਤਰ੍ਹਾਂ ਦਾ ਅਸੀਂ ਬਣਾ ਲਿਆ ਆ, ਠੀਕ। ਤੇ ਹੁਣ ਅਸੀਂ ਅਦਰਕ ਭੁੰਨ ਰਹੇ ਹਾਂ। ਇਹਦੇ ਵਿੱਚ ਅਸੀਂ ਪਾਵਾਂਗੇ ਰਤਨਜੋਤ। ਲਓ ਜੀ, ਆਹ ਤਿੰਨ।
ਪੌੜੀ ਕਿੱਦਾਂ ਦੀ ਹੁੰਦੀ ਹੈ?
ਹੁਣ ਅਸੀਂ ਲਾਲ ਮਿਰਚਾਂ ਦਾ ਪਾਊਡਰ 1 ਚਮਚ ਪਾ ਦਾਂਗੇ। ਹੁਣ ਅਸੀਂ ਭੁੰਨੇ ਹੋਏ ਪਿਆਜ਼ ਵੀ ਵਿੱਚ ਐਡ ਕਰ ਦਾਂਗੇ ਕਿ ਤਾਂ ਜੋ ਦੁਬਾਰਾ ਚੰਗੀ ਤਰ੍ਹਾਂ ਸਾਰਾ ਕੁਝ ਭੁੰਨ। 1 ਚਮਚ ਸਵਾਦ ਅਨੁਸਾਰ ਅਸੀਂ ਨਮਕ ਪਾ ਦਾਂਗੇ ਤੇ ਅੱਧਾ ਕੁ ਚਮਚ ਅਸੀਂ ਕਾਲੀ ਮਿਰਚ ਦਾ ਪਾਊਡਰ ਪਾ ਦਾਂਗੇ ਸਵਾਦ ਅਨੁਸਾਰ ਤੇ ਜੀਰਾ ਪਾ ਦਾਂਗੇ ਦੋ। ਹੁਣ ਅਸੀਂ ਇਹਦੇ ਵਿੱਚ ਕਰੇਲੇ ਪਾ ਦਾਂਗੇ ਜਿਹੜੇ ਅਸੀਂ ਫਰਾਈ ਕੀਤੇ ਹੋਏ ਸੀਗੇ। ਕਰੇਲੇ ਭੁੰਨ ਕੇ ਹੁਣ ਅਸੀਂ ਠੰਡੇ ਕਰ ਲਏ ਆ ਤੇ ਹੁਣ ਅਸੀਂ ਜਿਹੜਾ ਸਿਰਕਾ ਤੇ ਗੁੜ ਨੂੰ ਉਬਾਲਿਆ ਸੀ, ਇਹਨੂੰ ਵੀ ਠੰਡਾ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਛਾਣ ਕੇ ਪਾ ਲਾਂਗੇ। ਅਸੀਂ ਪੂਰਾ ਸਿਰਕਾ। ਲਓ ਜੀ, ਸਾਡੇ ਕਰੇਲਿਆਂ ਦਾ ਅਚਾਰ ਬਣ ਕੇ ਤਿਆਰ ਹੈ। ਸਾਡੀ ਵੀਡੀਓ ਨੂੰ ਜ਼ਰੂਰ ਪਸੰਦ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਤੁਹਾਡੇ ਕਮੈਂਟਸ ਦੀ ਵੇਟ ਕਰਦੇ ਹਾਂ। ਆਹ ਅਚਾਰ ਬਣ ਕੇ ਹੁਣ ਤਿਆਰ ਹੈ। ਧੰਨਵਾਦ ਤੁਹਾਡਾ।